ਮੈਗੀ ਖਾਣ ਦੇ ਨਾਲ ਉੱਤਰ ਪ੍ਰਦੇਸ਼ ਦੇ ਵਿੱਚ ਇੱਕ 12 ਸਾਲ ਦੇ ਮੁੰਡੇ ਦੀ ਮੌਤ ਹੋਈ ਹੈ। ਇਹ ਖਬਰ ਹੁਣ ਹਰ ਪਾਸੇ ਫੈਲ ਰਹੀ ਹੈ, ਪਰ ਸਵਾਲ ਇਹੀ ਕਿ ਆਖਰਕਾਰ ਹੋਇਆ ਕਿਵੇਂ? ਇਸੇ ਦਾ ਜਵਾਬ ਤੁਹਾਨੂੰ ਅੱਜ ਦਵਾਂਗੇ। ਤੁਹਾਨੂੰ ਦੱਸਦੇ ਹਾਂ ਕਿ ਕੀ ਕੁਝ ਹੋਇਆ, ਕਿਵੇਂ ਮੈਗੀ ਖਾਧੀ ਸੀ ਤੇ ਖਾਸ ਤੌਰ ਤੇ ਕਿਸ ਚੀਜ਼ ਦੇ ਨਾਲ ਖਾਧੀ ਸੀ ਮੈਗੀ, ਕਿ ਇਹ ਸਭ ਕੁਝ ਘਟਨਾ ਵਾਪਰੀ ਹੈ। ਕਿਉਂਕਿ ਮੈਗੀ ਤਾਂ ਹਰ ਰੋਜ਼ ਸੈਂਕੜੇ ਲੋਕ ਖਾਂਦੇ ਨੇ, ਭਾਵੇਂ ਕੋਈ ਫਿਰ ਰੇਹੜੀ ਦੇ ਉੱਤੇ ਹੋਣ ਜਾਂ ਫਿਰ ਘਰ ਦੇ ਵਿੱਚ ਬਣਾ ਕੇ, ਕਿਉਂਕਿ ਮੈਗੀ ਬਹੁਤ ਸਾਰੇ ਲੋਕ ਪਹਾੜਾਂ ਦੇ ਉੱਤੇ ਤਾਂ ਸਪੈਸ਼ਲੀ ਜਾ ਕੇ ਖਾਂਦੇ ਨੇ। ਹੁਣ ਗੱਲ ਕਰਦੇ ਆ ਆਖਰਕਾਰ ਹੋਇਆ ਕੀ ਪਹਿਲਾਂ ਤੇ ਕਿੱਥੇ ਦਾ ਇਹ ਮਾਮਲਾ। ਦਰਅਸਲ ਯੂਪੀ ਦੇ ਪੀਲੀਭੀਤ ਦਾ ਇੱਕ ਮਾਮਲਾ ਹੈ, ਜਿੱਥੇ ਕਿ ਇੱਕ ਮਹਿਲਾ ਆਪਣੇ ਪੇਕੇ ਆਈ ਹੋਈ ਸੀ। ਪੇਕੇ ਆ ਕੇ ਇਸ ਪਰਿਵਾਰ ਨੇ ਜੋ 6 ਜੀ ਨੇ ਉਹਨਾਂ ਨੇ ਮੈਗੀ ਖਾਧੀ, ਪਰ ਮੈਗੀ ਜੋ ਖਾਈ ਉਹ ਉਹਨਾਂ ਨੇ ਚੌਲਾਂ ਦੇ ਨਾਲ ਖਾਧੀ। ਤਾਂ ਫਿਰ ਰਾਈਸ ਮੈਗੀ ਇਸ ਨੂੰ ਦੱਸਿਆ ਜਾ ਰਿਹਾ ਕਿ ਚੌਲਾਂ ਦੇ ਨਾਲ ਜਦ ਮੈਗੀ ਖਾਧੀ ਤਾਂ ਫਿਰ ਉਸ ਤੋਂ ਬਾਅਦ ਹੀ ਦੋ ਜਣਿਆਂ ਦੀ ਜੋ ਸਿਹਤ ਹੈ ਉਹ ਤਾਂ ਤੁਰੰਤ ਉਸ ਦੇ ਵਿੱਚ ਵਿਗਾੜ ਆਉਣਾ ਸ਼ੁਰੂ ਹੋ ਚੁੱਕੇ ਸੀ, ਤੁਰੰਤ ਉਹਨੂੰ ਦਿੱਕਤ ਆਉਣੀ ਸ਼ੁਰੂ ਹੋ ਗਈ। ਇਸੇ ਦੇ ਚੱਲਦੇ ਸਵੇਰ ਹੁੰਦੇ ਤੱਕ ਸਾਰੇ ਪਰਿਵਾਰ ਦਾ ਬੁਰਾ ਹਾਲ ਹੋ ਚੁੱਕਿਆ ਸੀ। ਇਸ ਸਭ ਦੇ ਚੱਲਦੇ ਫਿਰ ਪਰਿਵਾਰ ਨੂੰ ਹਸਪਤਾਲ ਦਾਖਲ ਕਰਾਇਆ। ਹਸਪਤਾਲ ਦੇ ਵਿੱਚ ਦਾਖਲ ਹੋ ਕੇ ਸ਼ੁੱਕਰਵਾਰ ਨੂੰ ਤੇ ਸਵੇਰ ਵੇਲੇ ਜਦ ਹਾਲਤ ਸਭ ਦੀ ਠੀਕ ਹੋਈ, ਵਾਪਸ ਆ ਗਈ ਸੀ ਘਰੇ ਕਿ ਚਲੋ ਕੋਈ ਗੱਲ ਨਹੀਂ, ਫੂਡ ਪੁਆਇਜ਼ਨਿੰਗ ਦਾ ਮਾਮਲਾ ਠੀਕ ਹੀ ਹੈ, ਇੰਨਾ ਕੋਈ ਚੱਕਰ ਨਹੀਂ ਹੈ। ਪਰ ਅਸਲ ਮਾਮਲਾ ਇਸ ਤੋਂ ਬਾਅਦ ਸ਼ੁਰੂ ਹੋਇਆ, ਜਦ ਉੱਥੇ ਪਹੁੰਚ ਗਏ ਘਰੇ ਆ ਕੇ ਫੇਰ ਸਿਹਤ ਵਿਗੜਨ ਲੱਗ ਗਈ, ਫੇਰ ਦਿੱਕਤ ਆਉਣ ਲੱਗ ਗਈ। ਉਸ ਤੋਂ ਬਾਅਦ ਪੇਟ 'ਚ ਦਰਦ ਜਾਂ ਹੋਰ ਸਮੱਸਿਆਵਾਂ ਆ ਰਹੀਆਂ ਸੀ। ਫਿਰ ਸ਼ਾਮ ਜਿਹੇ ਦਾ ਜਦ ਵੇਲਾ ਹੋਇਆ ਸ਼ੁੱਕਰਵਾਰ ਨੂੰ, ਦੁਬਾਰਾ ਐਡਮਿਟ ਕਰਾਇਆ ਹਸਪਤਾਲ ਦੇ ਵਿੱਚ ਜਾ ਕੇ 6 ਦੇ 6 ਲੋਕਾਂ ਨੂੰ, ਜਿਸ ਦੇ ਵਿੱਚ ਬੱਚੇ, ਮਹਿਲਾਵਾਂ ਸਾਰੇ ਸ਼ਾਮਲ ਸੀ। ਇਹਨਾਂ ਸਭ ਦੇ ਵਿੱਚ ਜਾ ਕੇ ਜਦ ਇਲਾਜ ਹੋਇਆ, ਅੱਗੇ ਹਾਲਤ ਵਿਗੜਨੀ ਸ਼ੁਰੂ ਹੋ ਗਈ ਤੇ ਇੱਕ ਮਾਸੂਮ ਬੱਚੇ ਦੀ ਜਾਨ ਗਈ ਹੈ, ਜਿਸ ਦੀ 10 ਤੋਂ 12 ਸਾਲ ਦੇ ਕਰੀਬ ਉਮਰ ਦੱਸੀ ਜਾ ਰਹੀ ਹੈ। ਰੋਹਨ ਇਸ ਬੱਚੇ ਦਾ ਨਾਮ ਦੱਸਿਆ ਜਾ ਰਿਹਾ। ਜੇਕਰ ਤੁਹਾਡੇ ਨਾਲ ਜ਼ਿਆਦਾ ਜਾਣਕਾਰੀ ਸਾਂਝੀ ਕਰੀਏ ਤਾਂ ਯੂਪੀ ਦੇ ਪੀਲੀਭੀਤ ਦਾ ਇਹ ਸਾਰਾ ਮਾਮਲਾ ਹੈ, ਜਿੱਥੇ ਕਿ ਜੋ ਇਹ ਬੱਚਾ ਸੀ ਰੋਹਨ ਆਪਣੀ ਮਾਂ ਦੇ ਨਾਲ ਗਿਆ ਹੋਇਆ ਸੀ। ਇਹ ਪੂਰਾ ਮਾਮਲਾ ਕੁਝ ਇਸ ਤਰ੍ਹਾਂ ਸਾਹਮਣੇ ਆਇਆ ਹੈ ਕਿ ਪੀਲੀਭੀਤ ਦਾ ਕੋਤਵਾਲੀ ਇਲਾਕਾ ਹੈ, ਇੱਥੇ ਜੋ ਪਿੰਡ ਆ ਰਾਹੁਲ ਨਗਰ ਚੰਦੀਆ, ਇੱਥੇ ਇੱਕ ਮਨੀਰਾਜ ਨਾਂ ਦਾ ਵਿਅਕਤੀ ਹੈ, ਉਸ ਦੀ ਧੀ ਹੈ ਸੀਮਾ। ਉਸ ਦਾ ਵਿਆਹ ਹੋਇਆ ਸੀ ਦੇਹਰਾਦੂਨ ਦੇ ਵਿੱਚ। ਕਰੀਬ 1 ਮਹੀਨੇ ਪਹਿਲਾਂ ਸੀਮਾ ਆਪਣੇ ਪੁੱਤ ਰੋਹਨ, ਵਿਵੇਕ ਤੇ ਧੀ ਸੰਧਿਆ ਦੇ ਨਾਲ ਆਪਣੇ ਪੇਕੇ ਆਈ। ਇਸ ਤੋਂ ਬਾਅਦ ਦੇ ਵਿੱਚ ਪੇਕੇ 'ਚ ਹੀ ਰੁਕੀ ਰਹੀ। ਮਨੀਰਾਜ ਦੇ ਘਰ ਦੇ ਵਿੱਚ ਮੈਗੀ ਤੇ ਚੌਲ ਬਣਾਏ ਉਹਨਾਂ ਨੇ। ਇੱਕ ਅਲੱਗ ਤਰੀਕੇ ਦਾ ਕੰਬੀਨੇਸ਼ਨ ਹੈ, ਸ਼ਾਇਦ ਬਹੁਤ ਸਾਰੇ ਲੋਕਾਂ ਨੇ ਪਹਿਲਾਂ ਨਹੀਂ ਸੁਣਿਆ ਹੋਵੇ, ਪਰ ਯੂਪੀ ਦੇ ਵਿੱਚ ਕੁਝ ਇਸ ਤਰੀਕੇ ਨਾਲ ਉਹਨਾਂ ਨੇ ਚੌਲ ਬਣਾਏ ਸੀ, ਜਿੱਥੇ ਕਿ ਮੈਗੀ ਵਿਦ ਰਾਈਸ ਬਣਾਈ, ਮੈਗੀ ਵਾਲੇ ਚੌਲ ਬਣਾਏ, ਜਿਸ ਦੇ ਨਾਲ ਸਾਰੇ ਪਰਿਵਾਰ ਨੇ ਚੌਲ ਖਾਧੇ। ਇਸ ਤੋਂ ਬਾਅਦ ਚ ਬੱਚਿਆਂ ਤੋਂ ਇਲਾਵਾ ਜੋ ਭੈਣ ਸੰਜੂ ਹੈ ਉਸਦੀ ਤੇ ਭਾਬੀ ਸੰਜਨਾ, ਉਹਨਾਂ ਨੇ ਵੀ ਇਹੀ ਕੁਝ ਖਾਧਾ ਸੀ, ਜਿਸ ਤੋਂ ਬਾਅਦ ਸਾਰੇ ਪਰਿਵਾਰ ਦੀ ਹਾਲਤ ਵਿਗੜ ਗਈ। ਹਾਲਾਂਕਿ ਫੂਡ ਪੁਆਇਜ਼ਨਿੰਗ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਦਿੱਕਤ ਆਈ। ਜਿਵੇਂ ਹੀ ਇਹਨਾਂ ਸਭ ਨੂੰ ਖਾਣ ਤੋਂ ਬਾਅਦ ਦਿੱਕਤ ਸ਼ੁਰੂ ਹੋ ਗਈ ਤਾਂ ਫਿਰ ਪਰਿਵਾਰ ਦੀ ਹਾਲਤ ਵਿਗੜਨ ਲੱਗੀ। ਇਸ ਤੋਂ ਬਾਅਦ ਇਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ।
ਜਿੱਥੇ ਪਹਿਲਾਂ ਤਾਂ ਸਰਕਾਰੀ ਹਸਪਤਾਲ ਲੈ ਕੇ ਗਏ ਸੀ, ਉੱਥੇ ਜਦ ਦਾਖਲ ਕਰਾਇਆ ਤਾਂ ਬਾਕੀ ਪਰਿਵਾਰ ਦੇ 5 ਮੈਂਬਰ ਤਾਂ ਉੱਥੇ ਹੀ ਰਹਿ ਗਏ, ਪਰ ਜੋ ਬੱਚਾ ਸੀ ਉਸ ਦੀ ਹਾਲਤ ਜ਼ਿਆਦਾ ਵਿਗੜਦੀ ਰਹੀ, ਤਾਂ ਫਿਰ ਉਸ ਨੂੰ ਬਾਅਦ ਦੇ ਵਿੱਚ ਅੱਗੇ ਰੈਫਰ ਵੀ ਕੀਤਾ, ਪਰ ਉਸ ਦੀ ਜਾਨ ਬਚ ਨਹੀਂ ਪਾਈ। ਇਸ ਮਾਮਲੇ 'ਚ ਤੁਹਾਨੂੰ ਹੋਰ ਜਾਣਕਾਰੀ ਦਿੰਦੇ ਹਾਂ ਕਿ ਆਖਰਕਾਰ ਆਇਆ ਕਿਵੇਂ ਆ, ਸੋਸ਼ਲ ਮੀਡੀਆ ਤੇ ਪਤਾ ਕਿਵੇਂ ਲੱਗਿਆ ਇਸ ਸਾਰੀ ਘਟਨਾ ਦਾ। ਹੁਣ ਇੱਥੇ ਦੱਸਿਆ ਜਾ ਰਿਹਾ ਹੈ ਕਿ ਫੂਡ ਪੋਇਜ਼ਨਿੰਗ ਦੇ ਕਾਰਨ ਇਹ ਸਭ ਕੁਝ ਹੋਇਆ। ਡਾਕਟਰ ਰਾਸ਼ਿਦ ਨੇ ਦੱਸਿਆ ਕਿ ਸਾਰੇ ਜਿੰਨੇ ਵੀ ਲੋਕ ਇਹ ਬਿਮਾਰ ਹੋਏ ਨੇ, ਜਿੰਨੀ ਵੀ ਫੈਮਿਲੀ ਹੈ, ਸਭ ਦੇ ਵਿੱਚ ਫੂਡ ਪੋਇਜ਼ਨਿੰਗ ਦੇ ਲੱਛਣ ਨੇ, ਉਸ ਕਰਕੇ ਸਭ ਕੁਝ ਹੋਇਆ। ਤੇ ਜੋ ਚੌਲਾਂ ਦੇ ਨਾਲ ਮੈਗੀ ਖਾਧੀ ਹੈ, ਕਿ ਉਸ ਦੇ ਨਾਲ ਇਹ ਚੀਜ਼ ਵਾਪਰੀ ਹੈ ਜਾਂ ਫਿਰ ਮੈਗੀ ਦੇ ਵਿੱਚ ਕੁਝ ਅਜਿਹਾ ਸੀ, ਇਹ ਵੀ ਇੱਕ ਸਵਾਲ ਹੈ। ਕਿਉਂਕਿ ਮੈਗੀ ਦਾ ਇੱਕ ਵਾਰ ਪਹਿਲਾਂ ਵਿਵਾਦ ਹੋਇਆ ਸੀ, ਉਦੋਂ ਲਿਡ ਨੂੰ ਲੈ ਕੇ ਹੋਇਆ ਸੀ, ਤਾਂ ਫਿਰ ਜੋ ਉਹ ਤੱਤ ਨੂੰ ਲੈ ਕੇ ਬਾਅਦ ਦੇ ਵਿੱਚ ਹਾਲਾਂਕਿ ਸੌਰਟ ਆਊਟ ਹੋ ਗਿਆ ਸੀ। ਉਸ ਤੋਂ ਬਾਅਦ ਮੈਗੀ ਦੀ ਜਿਉਂ ਦੀ ਤਿਉਂ ਸੇਲ ਬਰਕਰਾਰ ਹੈ ਤੇ ਕਿੰਨੇ ਹੀ ਲੋਕ ਖਾਂਦੇ ਵੀ ਨੇ, ਹਰ ਰੋਜ਼ ਬਹੁਤ ਸਾਰੇ ਲੋਕ ਮੈਗੀ ਖਾਂਦੇ ਨੇ, ਉਹਨਾਂ ਦੀ ਸਿਹਤ ਨਹੀਂ ਵਿਗੜਦੀ। ਤਾਂ ਫਿਰ ਇਸ ਸਪੈਸੀਫਿਕ ਮਾਮਲੇ ਦੇ ਵਿੱਚ ਸਿਹਤ ਕਿਵੇਂ ਵਿਗੜੀ ਹੈ, ਇਹ ਵੀ ਇੱਕ ਸਵਾਲ ਹੈ, ਜਿਸ ਨੂੰ ਲੈ ਕੇ ਮੰਨਿਆ ਜਾ ਰਿਹਾ ਕਿ ਜੋ ਚੌਲਾਂ ਨਾਲ ਮੈਗੀ ਖਾਧੀ ਹੈ ਉਸ ਦੇ ਕਾਰਨ ਵੀ ਇਹ ਹੋਇਆ ਹੋ ਸਕਦਾ ਹੈ। ਹਾਲਾਂਕਿ ਕੀ ਉਹਨਾਂ ਪੈਕੇਟਸ ਦੇ ਵਿੱਚ ਕੋਈ ਦਿੱਕਤ ਸੀ, ਕਿਤੇ ਉਹ ਪੈਕੇਟਸ ਐਕਸਪਾਇਰ ਤਾਂ ਨਹੀਂ ਸੀ ਜਾਂ ਫਿਰ ਉਹਨਾਂ ਦੀ ਗੁਣਵੱਤਾ ਦੇ ਵਿੱਚ ਖਾਮੀ ਸੀ, ਇਹ ਵੀ ਇੱਕ ਸਵਾਲ ਹੈ। ਹਾਲਾਂਕਿ ਹੁਣ ਜੇ ਗੱਲ ਕਰੀਏ ਇਹ ਮਾਮਲਾ ਸੋਸ਼ਲ ਮੀਡੀਆ ਦੇ ਉੱਤੇ ਕਿਵੇਂ ਆਇਆ, ਤਾਂ ਸੋਸ਼ਲ ਮੀਡੀਆ ਤੇ ਇੱਕ ਯੂਜ਼ਰ ਨੇ ਸਾਂਝਾ ਕੀਤਾ ਇਹ ਮਾਮਲਾ, ਜਿੱਥੇ ਕਿ ਉਸੇ ਨੇ ਸਭ ਤੋਂ ਪਹਿਲਾਂ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਸੀ। ਉੱਥੇ ਇਸ ਮਾਮਲੇ ਦੇ ਵਿੱਚ ਰੀਡਰ ਟਾਈਮਜ਼ ਮੀਡੀਆ ਨਾਂ ਦਾ ਇੱਕ ਜੋ ਚੈਨਲ ਹੈ ਟਵਿੱਟਰ ਦੇ ਉੱਤੇ, ਉਸੇ ਦੇ ਇੱਕ ਵਿਅਕਤੀ ਮਨੋਜ ਸ਼ਰਮਾ ਨੇ ਪੋਸਟ ਪਾ ਕੇ ਦਾਅਵਾ ਕੀਤਾ, ਜਿਸ ਦੇ ਵਿੱਚ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ। ਇਹਨਾਂ ਸਾਰੀ ਖਬਰਾਂ ਦਾ ਆਧਾਰ ਜੋ ਕਿ ਟੀਵੀ ਤੇ ਸੋਸ਼ਲ ਮੀਡੀਆ ਤੇ ਹਰ ਜਗ੍ਹਾ ਚੱਲ ਰਹੀਆਂ ਨੇ, ਇਹ ਇਸੇ ਮਨੋਜ ਦੇ ਜੋ ਟਵੀਟ ਕੀਤਾ, ਉਸ ਤੋਂ ਬਾਅਦ ਸ਼ੁਰੂ ਹੋਈ ਚਰਚਾ ਤੇ ਫਿਰ ਅੱਗੇ ਅੱਗੇ ਕੁਝ ਹੋਰ ਲੋਕਾਂ ਨੇ ਵੀ ਇਸ 'ਚ ਜਾਣਕਾਰੀ ਐਡ ਆਨ ਕਰਨੀ ਸ਼ੁਰੂ ਕਰ ਦਿੱਤੀ। ਇੱਥੇ ਐਡਵੋਕੇਟ ਓਮ ਪ੍ਰਕਾਸ਼ ਸ਼ਰਮਾ ਨਾਂ ਦਾ ਇੱਕ ਵਿਅਕਤੀ ਹੈ, ਉਸਨੇ ਵੀ ਇਸ ਮਾਮਲੇ ਦੇ ਵਿੱਚ ਅੱਗੇ ਅਪਡੇਟ ਸਾਂਝੀ ਕੀਤੀ ਕਿ ਜੋ ਇਹ ਮੌਤ ਹੋਈ ਹੈ, 6 ਵਿਅਕਤੀ ਇਸ ਦੇ ਵਿੱਚ ਫੂਡ ਪੋਇਜ਼ਨਿੰਗ ਦਾ ਸ਼ਿਕਾਰ ਹੋਏ ਸੀ, ਇੱਕ ਬੱਚੇ ਦੀ ਜਾਨ ਗਈ ਹੈ ਤੇ ਉਸ ਤੋਂ ਬਾਅਦ ਚ ਕਮਿਊਨਿਟੀ ਹੈਲਥ ਸੈਂਟਰ ਜੋ ਹੈ ਉੱਥੇ ਇਲਾਜ ਚੱਲ ਰਿਹਾ ਪਰਿਵਾਰ ਦਾ ਅਜੇ ਵੀ। ਥਾਣਾ ਹਜ਼ਾਰਾ ਖੇਤਰ ਰਾਹੁਲ ਨਗਰ ਦਾ ਇਹ ਸਾਰਾ ਮਾਮਲਾ ਹੈ, ਜਿੱਥੇ ਕਿ ਇਹ ਸਾਰਾ ਹੁਣ ਵਾਕਿਆ ਵਾਪਰਿਆ। ਹਾਲਾਂਕਿ ਪਰਿਵਾਰ ਦੀ ਹਾਲਤ ਅਜੇ ਵੀ ਜੋ ਹੈ ਚਿੰਤਾਜਨਕ ਬਣੀ ਹੋਈ ਹੈ ਮੈਗੀ ਖਾਣ ਤੋਂ ਬਾਅਦ। ਹੁਣ ਇਸ ਮਾਮਲੇ ਤੋਂ ਕੀ ਕੁਝ ਸਮਝੀਏ, ਕੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਕੀ ਮੈਗੀ ਖਾਣ ਦੇ ਨਾਲ ਹੀ ਸਿਹਤ ਵਿਗੜ ਗਈ, ਮੈਗੀ ਖਾਣਾ ਹੀ ਬੁਰਾ ਹੋ ਗਿਆ? ਇੱਥੇ ਸਮਝਣਾ ਪਵੇਗਾ ਕਿ ਇਹ ਕਿਸੇ ਜਾਂ ਤਾਂ ਸਪੈਸੀਫਿਕ ਪੈਕੇਜਿੰਗ ਨੂੰ ਲੈ ਕੇ ਹੋ ਸਕਦਾ ਹੈ, ਉਹ ਜੋ ਉਹਨਾਂ ਨੇ ਮੈਗੀ ਖਾਧੀ ਉਸ ਨੂੰ ਬਣਾਉਣ ਦੇ ਤਰੀਕੇ ਦੇ ਨਾਲ ਵੀ ਇਹ ਚੀਜ਼ ਜੁੜੀ ਹੋਈ ਹੋ ਸਕਦੀ ਹੈ, ਜਾਂ ਫਿਰ ਐਕਸਪਾਇਰ ਵੀ ਹੋ ਸਕਦਾ ਹੈ। ਇਹ ਕੁਝ ਤੱਥ ਨੇ ਜਿਨ੍ਹਾਂ ਦੀ ਕਿ ਜਾਂਚ ਕੀਤੀ ਜਾਵੇਗੀ ਕਿ ਆਖਰਕਾਰ ਹੈ ਕੀ ਸੀ ਉਸ ਦੇ ਵਿੱਚ ਜਿਸ ਦੇ ਨਾਲ ਦਿੱਕਤ ਹੋਈ ਹੈ, ਕੀ ਬਣਾਉਣ ਦਾ ਤਰੀਕਾ, ਕੁਝ ਹੋਰ ਚੀਜ਼ ਵੀ ਉਸ ਦੇ ਵਿੱਚ ਕੀ ਨਾਲ ਪਾਈ ਗਈ ਸੀ ਜਿਸ ਦੇ ਨਾਲ ਇਹ ਸਾਰੀ ਘਟਨਾ ਵਾਪਰੀ, ਇਹ ਇੱਕ ਸਵਾਲ ਹੈ। ਹਾਲਾਂਕਿ ਕੁਝ ਮੁੱਖ ਪੁਆਇੰਟਸ ਤੁਹਾਨੂੰ ਦੁਬਾਰਾ ਦੱਸ ਦਿੰਦਾ ਇਹ ਪੂਰੇ ਮਾਮਲੇ ਦੇ ਵਿੱਚ ਹੋਇਆ ਕੀ ਹੈ। ਯੂਪੀ ਦਾ ਮਾਮਲਾ, ਪੀਲੀਭੀਤ ਦਾ ਮਾਮਲਾ ਹੈ। ਉੱਥੇ ਪਰਿਵਾਰ ਸੀ, ਪੇਕੇ ਘਰ ਆਈ ਹੋਈ ਇੱਕ ਜੋ ਵਿਆਹੁਤਾ ਸੀ ਆਪਣੇ ਬੱਚਿਆਂ ਦੇ ਨਾਲ ਆਈ, ਧੀਆਂ ਤੇ ਬੱਚਿਆਂ ਦੇ ਨਾਲ, ਉਸ ਦੀ ਜੋ ਭੈਣਾਂ ਭਾਬੀਆਂ ਸੀ ਉੱਥੇ, ਉੱਥੇ ਜੋ ਪੇਕੇ ਘਰ ਦੇ ਵਿੱਚ ਉਹਨਾਂ ਸਾਰਿਆਂ ਨੇ ਮੈਗੀ ਬਣਾ ਕੇ ਖਾਧੀ, ਚੌਲਾਂ ਦੇ ਨਾਲ ਮੈਗੀ ਨੂੰ ਬਣਾਇਆ, ਚੌਲਾਂ ਦੇ ਨਾਲ ਮੈਗੀ ਖਾਧੀ। ਉਸ ਨੂੰ ਖਾਣ ਤੋਂ ਬਾਅਦ ਚ ਉਹਨਾਂ ਦੀ ਸਿਹਤ ਵਿਗੜੀ। ਉਸ ਸਿਹਤ ਨੂੰ ਵਿਗੜਨ ਤੋਂ ਬਾਅਦ ਹਸਪਤਾਲ ਦਾਖਲ ਕਰਾਇਆ ਗਿਆ, ਜਿੱਥੇ ਇੱਕ 10 ਸਾਲਾਂ ਦੇ ਬੱਚੇ ਦੀ ਜਾਨ ਗਈ ਹੈ। ਇਹ ਹੈ ਸਾਰਾ ਮਾਮਲਾ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ। ਤਾਂ ਹੁਣ ਇਸੇ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਧਾਰਨਾਵਾਂ ਚੱਲ ਰਹੀਆਂ ਨੇ। ਕਈ ਲੋਕ ਤਾਂ ਇਹੀ ਕਹੀ ਜਾ ਰਹੇ ਨੇ ਕਿ ਮੈਗੀ ਖਾਣ ਦੇ ਨਾਲ ਮੌਤ ਹੋ ਗਈ ਬੱਚੇ ਦੀ, ਕੁਝ ਹੋਰ ਕਹਿ ਰਹੇ ਨੇ, ਕੁਝ ਕਹਿ ਰਹੇ ਨੇ ਕਿ ਚੌਲਾਂ ਦੇ ਨਾਲ ਬਣਾਈ ਇਸ ਲਈ ਹੋ ਗਈ, ਤੇ ਕੁਝ ਆਪੋ ਆਪਣੇ ਤਰਕ ਹੁਣ ਦੇਈ ਜਾ ਰਹੇ ਨੇ। ਹਾਲਾਂਕਿ ਜਾਂਚ ਹੋਣੀ ਬਾਕੀ ਹੈ, ਕਿਉਂਕਿ ਜੇਕਰ ਫੂਡ ਸੈਂਪਲਸ ਲਏ ਜਾਂਦੇ ਨੇ, ਜੇਕਰ ਕੁਝ ਬਾਕੀ ਹੋਣ ਉਸਦੇ, ਤਾਂ ਫਿਰ ਉਸ ਤੋਂ ਹੀ ਪਤਾ ਲੱਗ ਸਕੇਗਾ ਕਿ ਆਖਰਕਾਰ ਇਸ 'ਚ ਹੈ ਕੀ ਸੀ ਅਜਿਹਾ ਜਿਸ ਦੇ ਨਾਲ ਕੀ ਮੌਤ ਹੋਈ ਹੈ। ਤੇ ਇਸ ਤੋਂ ਇਲਾਵਾ ਜਿੱਥੋਂ ਇਹ ਮੈਗੀ ਲੈ ਕੇ ਆਏ ਸੀ ਉਸ ਦੇ ਪੈਕੇਟਸ ਵਗੈਰਾ ਦੀ ਹੁਣ ਜਾਂਚ ਜ਼ਰੂਰ ਪੁਲਿਸ ਕਰੇਗੀ, ਜਿਸ ਤੋਂ ਪਤਾ ਲੱਗ ਸਕੇ ਕਿ ਉਹਨਾਂ ਦੀ ਡੇਟ ਅਜੇ ਐਕਸਪਾਇਰ ਤਾਂ ਨਹੀਂ ਸੀ ਹੋਈ, ਜੋ ਸਭ ਤੋਂ ਬੜਾ ਸਵਾਲ ਹੈ। ਤੇ ਸ਼ੱਕ ਵੀ ਇਹੀ ਜਤਾਇਆ ਜਾ ਰਿਹਾ ਕਿ ਹੋ ਸਕਦਾ ਹੈ ਇਹ ਐਕਸਪਾਇਰਡ ਪ੍ਰੋਡਕਟਸ ਹੋਣ ਜੋ ਕਿ ਵੇਚੇ ਗਏ ਨੇ, ਜਿਸ ਤੋਂ ਬਾਅਦ ਹੀ ਅੱਗੇ ਖੁਲਾਸਾ ਹੋ ਸਕੇਗਾ। ਹਾਲਾਂਕਿ ਅਸੀਂ ਜੇ ਪਟਿਆਲਾ ਦੀ ਗੱਲ ਦੇਖੀਏ ਤਾਂ ਪਟਿਆਲਾ ਦਾ ਕੇਸ ਇਸ ਤੋਂ ਕੁਝ ਡਿਫਰੈਂਟ ਸੀ। ਪਟਿਆਲਾ ਦੇ ਵਿੱਚ ਕੇਕ ਖਾਣ ਦੇ ਨਾਲ 10 ਸਾਲਾਂ ਦੀ ਬੱਚੀ ਮਾਨਵੀ ਦੀ ਮੌਤ ਹੋਈ ਸੀ, ਪਰ ਉੱਥੇ ਇਹ ਗੱਲ ਸਾਹਮਣੇ ਆਈ ਕਿ ਜੋ ਆਰਟੀਫੀਸ਼ੀਅਲ ਸਵੀਟਨਰ ਯੂਜ਼ ਕੀਤਾ ਗਿਆ ਉਸ ਦੇ ਵਿੱਚ ਖਾਮੀ ਸੀ, ਉਸ ਕਾਰਨ ਦਿੱਕਤ ਆਈ ਹੈ। ਪਰ ਇੱਥੇ ਗੱਲ ਹੋ ਰਹੀ ਹੈ ਪੈਕੇਜਡ ਪ੍ਰੋਡਕਟ ਦੀ, ਜਿਸ ਦੀ ਕਿ ਜਾਂਚ ਹੋ ਕੇ ਸਪੈਸ਼ਲੀ ਉਹ ਆਉਂਦਾ ਹੈ। ਤਾਂ ਕਿ ਐਸੇ ਪ੍ਰੋਡਕਟ 'ਚ ਵੀ ਕੋਈ ਖਾਮੀ ਪਾਈ ਗਈ ਹੈ ਕਿਆ ਫਿਰ ਇਸ ਤੋਂ ਬਿਨਾਂ ਉਸ ਨੂੰ ਜੋ ਬਣਾਇਆ ਗਿਆ ਉਸ ਦੇ ਵਿੱਚ ਗਲਤੀ ਹੈ? ਇਹ ਇੱਕ ਸਵਾਲ ਹੈ ਜਿਸ ਦਾ ਕਿ ਜਵਾਬ ਜਲਦੀ ਹੀ ਮਿਲੇਗਾ। ਹਾਲਾਂਕਿ ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ ਕਿ ਇੱਥੇ ਗਲਤੀ ਕਿਸ ਦੀ ਹੈ? ਆਪਣੀ ਰਾਏ ਵੀ ਜ਼ਰੂਰ ਦਿਓ।